ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਜੀ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀ ਦੇਣ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਖੋਆ। ਖੋਆ ਬਣਾ ਰਹੇ ਹਾਂ ਆਪਾਂ। ਦੁੱਧ ਆਪਾਂ ਨੇ ਧਰ ਲਿਆ। ਕਿਹਨੂੰ ਕਿਹਨੂੰ ਪਸੰਦ ਆ ਖੋਆ, ਲਾਈਕ ਕਰਕੇ ਜ਼ਰੂਰ ਦੱਸਿਓ ਮੈਨੂੰ। ਉੱਥੇ ਰੱਖ ਲਓ। ਹਾਂਜੀ, ਆਪਾਂ ਹੁਣ ਸੂਜੀ ਭੁੰਨਣ ਲੱਗੇ ਹਾਂ। ਥੋੜ੍ਹੀ ਥੋੜ੍ਹੀ ਕਰਕੇ ਭੁੰਨ ਲਾਂਗੇ। ਥੋੜ੍ਹੀ ਜਿਹੀ ਹੋਰ ਪਾ। ਪਾ ਦਿਓ, ਪਾ ਦਿਓ। ਹਾਲੇ ਤਾਂ ਪੈ ਗਈ। ਥੋੜ੍ਹੀ, ਚੱਲ ਇੰਨੀ ਕੁ ਹਿੱਲਦੀ ਜਿਹੀ ਹੋਈ। ਘੱਟ ਕਰ ਲਾਂਗੇ ਆਪਾਂ, 800 ਤੇ ਭੁੰਨ ਲੈਂਦੇ ਹਾਂ। ਜ਼ਿਆਦਾ ਲਾਲ ਲਾਲ ਜਿਹੀ ਨਹੀਂ ਕਰਨੀ, ਇੱਦਾਂ ਹੀ ਥੋੜ੍ਹੀ ਜਿਹੀ ਚਿੱਟੀ ਜਿਹੀ ਰੱਖਣੀ ਆ ਖੋਏ 'ਚ ਪਾਉਣ ਨੂੰ। ਹਾਂਜੀ, 1.5 ਕਿੱਲੋ ਸੂਜੀ ਸੀ, ਆਪਾਂ ਨੇ ਤਿੰਨ ਵਾਰੀ ਥੋੜ੍ਹੀ ਥੋੜ੍ਹੀ ਕਰਕੇ ਭੁੰਨ ਲਈ ਆ। ਸੂਜੀ ਆਪਣੀ ਭੁੰਨ ਕੇ ਤਿਆਰ ਹੋ ਗਈ ਆ। ਖੋਆ ਵੀ ਆਪਣਾ ਬਣ ਗਿਆ। ਹੁਣ ਆਪਾਂ ਇਹਨੂੰ ਉਹਦੇ ਵਿੱਚ ਰਲਾ ਲਾਂਗੇ।
ਇਹ ਨਹੀਂ ਹੈ।
ਮਾਸੀ ਦੇ ਹੀ ਹੋਣਾ।
ਹਲੇ ਗਰਮ ਪਈ ਆ ਸੂਜੀ ਥੋੜ੍ਹੀ ਥੋੜ੍ਹੀ।
ਤਾਂ ਹੀ ਕਹਿੰਦੀ।
ਵਿੱਚੇ ਖੰਘੀ ਜਾਵਾਂ,
ਵਿੱਚ ਹੀ ਖੰਘ ਦੇ।
ਇਹ ਵੀ ਗਰਮ ਪਈ ਆ। ਸੂਜੀ ਪਾ ਲਈ ਆਪਾਂ ਨੇ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲੈਂਦੇ ਹਾਂ। ਫਿਰ ਆਪਾਂ ਪਿੰਨੀਆਂ ਬਣਾ ਲਾਂਗੇ ਖੋਏ ਦੀਆਂ। ਹੁਣ ਠੰਡੀ ਜਿਹੀ ਲੱਗਦੀ ਹੈ ਮੈਨੂੰ ਹੋਈ। ਹਾਂ, ਠੰਡੀ ਹੋ ਗਈ। ਪਹਿਲਾਂ ਬਾਹਲਾ ਗਰਮ ਸੀ। ਹੱਥ ਨਾਲ ਹੀ ਮੈਂ ਕਹਿੰਦੀ ਹਾਂ ਕਰ ਮਲਿਆ ਜਿਹਾ ਜੀ। ਸੂਜੀ ਰਲਾ ਲਈ ਆਪਾਂ ਨੇ ਜੀ। ਹੁਣ ਆਪਾਂ ਇਹਦੀਆਂ ਪਿੰਨੀਆਂ ਵੱਟ ਲਾਂਗੇ, ਗੋਲ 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 ਪਿੰਨੀਆਂ, ਥੋੜ੍ਹੀਆਂ ਜਿਹੀਆਂ ਵੱਡੀਆਂ ਮੈਂ ਬਣਾ ਲਈ। ਐਵੇਂ ਕਿਹੜਾ ਵੱਟ ਹੁੰਦੀਆਂ ਨੇ।
ਦੇਖੋ ਜੀ, ਖਾਓ ਕੋਈ।
ਬਾਬਾ ਬੋਲਦਾ।
ਓਹੋ, ਬੰਦ ਕਰਤਾ। ਦੱਸਦਾ ਤਾਂ ਪ੍ਰਦੀਪ ਤੜਕੇ ਚਮਾਨਾਂ ਦੀ ਕੋਈ ਸਾਡੇ ਵਰਗੀ ਮਰ ਗਈ ਵੀ।
ਅੱਛਾ ਅੱਛਾ।
ਹਾਂ।
ਆਹੋ, ਤਾਂ ਹੀ ਮੈਂ ਕਿਹਾ ਹੁਣ ਲੱਗਿਆ ਹੋਇਆ।
ਕਹਿੰਦਾ ਦੀ ਵੀ।
ਤੁਸੀਂ ਵੀ ਪਿੰਨੀਆਂ ਖਾ ਲਓ, ਆਹ ਬਣੀਆਂ ਪਈਆਂ ਨੇ। ਹੁਣ ਆਪਾਂ ਪਿੰਨੀਆਂ ਬਣਾ ਰਹੇ ਹਾਂ, ਠੀਕ ਆ ਜੀ। ਸਾਰਿਆਂ ਨੂੰ ਫੇਰ ਸਤਿ ਸ਼੍ਰੀ ਅਕਾਲ, ਬਾਏ ਬਾਏ।